ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਜ਼ੋਰ-ਸ਼ੋਰ ਨਾਲ ਆਪਣਾ ਚੋਣ ਪ੍ਰਚਾਰ ਕਰ ਰਹੇ ਹਨ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਫਤਿਹਗੜ੍ਹ ਚੂੜੀਆਂ ਪਹੁੰਚੇ, ਜਿੱਥੇ ਉਹਨਾਂ ਨੇ ਹਲਕਾ ਇੰਚਾਰਜ ਲਖਬੀਰ ਸਿੰਘ ਲੋਧੀ ਨੰਗਲ ਦੇ ਨਾਲ ਵੱਡੇ ਕੈਥੋਲਿਕ ਚਰਚ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ। ਇਸ ਮੌਕੇ ਤੇ ਫਾਦਰ ਜੌਨ ਨੇ ਡਾਕਟਰ ਚੀਮਾ ਤੇ ਅਕਾਲੀ ਦਲ ਦੀ ਜਿੱਤ ਲਈ ਪ੍ਰਾਰਥਨਾ ਵੀ ਕੀਤੀ। ਇਸ ਮੌਕੇ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਗੁਰਦਾਸਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਈਸਾਈ ਭਾਈਚਾਰੇ ਦੇ ਵੱਡੇ ਕਾਫਲੇ ਅਕਾਲੀ ਦਲ ਨਾਲ ਜੁੜ ਰਹੇ ਹਨ ਅਤੇ ਅੱਜ ਫਤਿਹਗੜ੍ਹ ਚੂੜੀਆਂ 'ਚ ਫਾਦਰ ਕੋਲੋਂ ਉਹਨਾਂ ਨੇ ਆਪਣੀ ਜਿੱਤ ਦੀ ਅਰਦਾਸ ਕਰਵਾਈ ਹੈ। ਇਸ ਮੌਕੇ ਤੇ ਗੱਲਬਾਤ ਦੌਰਾਨ ਸਾਬਕਾ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ 'ਚ ਅਕਾਲੀ ਦਲ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ ਔਰ ਲੋਕ ਇਸ ਵਾਰ ਡਾਕਟਰ ਦਲਜੀਤ ਚੀਮਾ ਨੂੰ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਦੇਖੋ, ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਫਤਿਹਗੜ੍ਹ ਚੂੜੀਆਂ ਚਰਚ ਦੇ ਵਿੱਚ ਨਤਮਸਤਕ ਹੋਣ ਦਾ, ਫਾਦਰ ਸਾਹਿਬਾਨ ਦੇ ਦਰਸ਼ਨ ਕਰਨ ਦਾ, ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਮੈਂ ਧੰਨਵਾਦ ਵੀ ਕਰਦਾ ਫਾਦਰ ਜੀ ਦਾ ਔਰ ਸਾਰੇ ਚਰਚ ਦੀ ਇੱਥੇ ਦੇ ਸਾਰੇ ਪਾਦਰੀ ਸਾਹਿਬਾਨ ਦਾ ਕਿ ਮੇਰੇ ਵਾਸਤੇ ਉਹਨਾਂ ਨੇ ਅਰਦਾਸ ਵੀ ਕੀਤੀ। ਇਸ ਕਰਕੇ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਤੇ ਬਹੁਤ ਅੱਛਾ ਲੱਗਿਆ ਕਿ ਸਾਰੇ ਸਾਥੀਆਂ ਦੇ ਨਾਲ ਰਲ ਕੇ ਅਸੀਂ ਜਿਹੜਾ ਅੱਜ ਇੱਥੇ ਨਤਮਸਤਕ ਹੋਏ।
ਇਹ ਅਕਾਲੀ ਦਲ ਲਈ ਸਮਰਥਨ ਵੀ ਮੰਗਿਆ ਜੀ।
ਦੇਖੋ, ਜਦੋਂ ਚਰਚ ਦੇ ਵਿੱਚ ਤਾਂ ਇਸ ਕੰਮ ਨਹੀਂ ਆਈਦਾ, ਜਦੋਂ ਅਰਦਾਸ ਹੋ ਜਾਂਦੀ ਹੈ ਤੇ ਫਿਰ ਸਾਰਾ ਕੁਝ ਹੋ ਜਾਂਦਾ। ਪਰ ਕੱਲ੍ਹ ਜਿਹੜਾ ਪੋਲੀਟੀਕਲ ਫੰਕਸ਼ਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਸੀ, ਉੱਥੇ ਮਸੀਹ ਭਾਈਚਾਰੇ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ, ਉਹਨਾਂ ਸਾਰਿਆਂ ਨੇ ਇੱਕਮਤ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਕਰਕੇ ਧਾਰਮਿਕ ਜਗ੍ਹਾ ਦੇ ਉੱਤੇ ਤੁਸੀਂ ਹੋਰ ਮਕਸਦ ਵਾਸਤੇ ਆਉਂਦੇ ਹੋ ਤੇ ਜਦੋਂ ਪੋਲੀਟੀਕਲ ਮੀਟਿੰਗ ਹੁੰਦੀ ਹੈ ਤਾਂ ਉਦੋਂ ਹੋਰ ਮਕਸਦ ਹੁੰਦਾ। ਉੱਥੇ ਖੁੱਲ੍ਹ ਕੇ ਵਿਚਾਰਾਂ ਵੀ ਹੁੰਦੀਆਂ, ਮੈਜੋਰਟੀ ਦੀ ਜੋ ਦੇਸ਼ ਦੇ ਵਿੱਚ ਹਾਲਤ ਹੈ ਉਹ ਵੀ ਡਿਸਕਸ ਹੁੰਦੀ ਹੈ। ਇਸ ਕਰਕੇ ਜਦੋਂ ਰਾਜਨੀਤਿਕ ਮੀਟਿੰਗਾਂ ਕਰਾਂਗੇ, ਉੱਥੇ ਸਾਰੀਆਂ ਗੱਲਾਂ ਫਿਰ ਡਿਸਕਸ ਕਰਾਂਗੇ। ਔਰ ਅੱਛੀ ਗੱਲ ਹੈ ਕਿ ਜਿਹੜੀ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਅਵੇਅਰਨੈਸ ਹੈ ਕਿ ਜੋ ਕੁਛ ਇਸ ਵੇਲੇ ਦੇਸ਼ ਦੇ ਵਿੱਚ ਮਿਨੋਰਟੀ ਦੇ ਨਾਲ ਹੋ ਰਿਹਾ, ਉਹ ਅੱਛਾ ਨਹੀਂ ਹੋ ਰਿਹਾ। ਇਸ ਕਰਕੇ ਬੜੀ ਜਾਗਰਤ ਕਮਿਊਨਿਟੀ ਹੈ, ਸਾਰੇ ਜਿਹੜੇ ਬੜੇ ਇੰਟੈਲੀਜੈਂਟ ਉਹਨਾਂ ਦੇ ਸਾਰੇ ਲੋਕ ਆ। ਇਸ ਕਰਕੇ ਉਹ ਸਾਰੇ ਇਸ਼ੂ ਨੂੰ ਚੰਗੀ ਤਰ੍ਹਾਂ ਸਮਝਦੇ ਆ।
ਚੀਮਾ ਸਾਹਿਬ, ਹਲਕਾ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਜੋ ਅਮ, ਇੱਕ ਮੀਟਿੰਗ ਦੌਰਾਨ ਅਕਾਲੀ ਦਲ ਅਤੇ ਕਾਂਗਰਸ ਵਿਰੁੱਧ ਅ, ਹੱਲਾ ਬੋਲਿਆ ਸੀ, ਤੁਸੀਂ ਚੋਣ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਸੀ, ਕੀ ਕਹਿੰਦੇ ਇਸ ਨੂੰ ਲੈ ਕੇ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਸੱਤਾ ਦਾ ਬੜਾ ਵੱਡਾ ਹੰਕਾਰ ਹੈ ਉਹਨਾਂ ਨੂੰ ਇਸ ਵੇਲੇ ਤਾਂ ਲੱਗਦਾ ਕਿ ਸਾਨੂੰ ਰੱਬ ਵੀ ਰੋਕ ਨਹੀਂ ਸਕਦਾ। ਇਸ ਕਰਕੇ ਜਿਸ ਤਰੀਕੇ ਉਹਨੇ ਧਮਕੀ ਦਿੱਤੀ ਹੈ, ਉਹ ਇਲੈਕਸ਼ਨ ਦੇ ਜਿਹੜਾ model code of conduct the violation. ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ। ਉਮੀਦ ਹੈ ਕਿ ਐਫ ਆਈ ਆਰ ਹੋ ਕੇ ਉਹਦੇ ਤੇ ਪ੍ਰੋਪਰ ਉਹਦੇ ਤੇ ਐਕਸ਼ਨ ਹੋਏਗਾ, ਕਿਉਂਕਿ ਜੇ ਇਸ ਤਰੀਕੇ ਪਬਲਿਕਲੀ ਤੁਸੀਂ ਥ੍ਰੈਟ ਕਰਨ ਲੱਗ ਜਾਓ ਪਾਰਟੀਆਂ ਨੂੰ, ਪਾਰਟੀ ਦੇ ਬੂਥ ਲਗਾਉਣ ਵਾਲੇ ਵਰਕਰਾਂ ਨੂੰ, ਪਾਰਟੀ ਦੇ ਲੀਡਰਾਂ ਨੂੰ, ਤੇ ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈ ਉਹ ਸੰਭਵ ਨਹੀਂ ਹੁੰਦੀ। ਇਸ ਕਰਕੇ ਕੱਲ੍ਹ ਦੋ ਇਨਸੀਡੈਂਟ ਹੋਈਆਂ ਸੀ, ਦੋਨੇ ਅਸੀਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਂਦੀਆਂ। ਇੱਕ ਚੇਅਰਮੈਨ ਮਾਰਕੀਟ ਕਮੇਟੀ ਨੇ ਜਿਹੜਾ ਹੈਗਾ ਆੜ੍ਹਤੀਆਂ ਨੂੰ ਹੁਕਮ ਦਿੱਤਾ ਸੀ ਵੀ ਅਸੀਂ ਤੁਸੀਂ ਇੱਥੇ ਹਾਜ਼ਰ ਹੋਵੋ, ਜੇ ਨਾ ਹੋਏ ਤਾਂ ਅਸੀਂ ਕਾਪੀ ਲਾ ਲਈ ਹੈ। ਤੇ ਇਸ ਕਰਕੇ ਦੋਨੇ ਇਨਸੀਡੈਂਟ ਬੜੀਆਂ ਮਾੜੀਆਂ ਔਰ ਇਹ ਮਿਸਯੂਜ਼ ਆਫ ਗਵਰਨਮੈਂਟ ਮਸ਼ੀਨਰੀ ਹੈ। ਉਸੇ ਕਮਿਸ਼ਨ ਦੇ ਧਿਆਨ 'ਚ ਲਿਆਤੀ ਹੈ। ਅਸੀਂ ਹੋਪ ਕਰਦੇ ਹਾਂ ਕਿ commission will take action.
Cheema ਸਾਹਿਬ ਪੂਰੇ।
ਅ, ਫਾਦਰ ਜੀ, ਅਕਾਲੀ ਦਲ ਦੇ ਲੋਕ ਸਭਾ ਕੈਂਡੀਡੇਟ ਡਾਕਟਰ ਚੀਮਾ ਜੀ ਲੋਧੀ ਨੰਗਲ ਸਾਹਿਬ ਇੱਥੇ ਆਏ ਨੇ ਤੇ ਤੁਹਾਡੇ ਕੋਲ ਪ੍ਰਾਰਥਨਾ ਵੀ ਕਰਵਾਈ ਆ। ਅਕਾਲੀ ਦਲ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਜੀ?
ਜ਼ਰੂਰ, ਜਦੋਂ ਵੀ ਕੋਈ ਵੀ ਇੱਥੇ ਆਉਂਦਾ ਹੈ, ਉਹਨਾਂ ਵਾਸਤੇ ਇਹੋ ਹੀ ਅਰਦਾਸ ਕਰਦਾ ਹੈ ਕਿ ਪਰਮੇਸ਼ਵਰ ਇਹਨਾਂ ਦਾ ਜੋ ਦਿਲ ਦੀਆਂ ਖੁਆਇਸ਼ਾਂ ਨੇ ਪੂਰੀਆਂ ਕਰੇ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਕਾਲੀ ਦਲ ਹਮੇਸ਼ਾ ਜਦੋਂ ਵੀ ਉਹਨਾਂ ਨੇ ਆਪਣੇ ਹੁਕੂਮਤ ਦੇ ਸੀ, ਈਸਾਈਆਂ ਵਾਸਤੇ ਬਹੁਤ ਕੁਝ ਬਹੁਤ ਕੁਝ ਸੋਚਿਆ ਹੈ, ਕੀਤਾ ਹੈ। ਉਹੀ ਉਹਨਾਂ ਦਾ ਪਿਆਰ ਉਹ ਅਜੇ ਵੀ ਬਣੇ ਰਹੇ।
ਠੀਕ ਹੈ।